ਇਸ ਵੀਡੀਓ ਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਜਿਹੜੇ ਵੀਰ ਭੈਣ ਆਪਸ਼ਨ ਟ੍ਰੇਡਿੰਗ ਸਿੱਖਣਾ ਚਾਹੁੰਦੇ ਆ, ਜਿਹੜੇ ਵੀਰ ਭੈਣ ਇੰਟਰਾਡੇ ਟ੍ਰੇਡਿੰਗ ਸਿੱਖਣਾ ਚਾਹੁੰਦੇ ਆ, ਜਿਹੜੇ ਵੀਰ ਭੈਣ ਸਵਿੰਗ ਟ੍ਰੇਡਿੰਗ ਸਿੱਖਣਾ ਚਾਹੁੰਦੇ ਆ। ਸੋ ਸਾਰਿਆਂ ਦੇ ਲਈ ਮੋਸਟ ਇੰਪੋਰਟੈਂਟ ਚੀਜ਼ਾਂ, ਜਿਹੜੀਆਂ ਪੰਜ ਚੀਜ਼ਾਂ ਜਿਨ੍ਹਾਂ ਨੂੰ ਸਿੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ, ਉਹਨਾਂ ਬਾਰੇ ਗੱਲ ਕਰਾਂਗੇ। ਸੋ ਜਿਹੜੇ ਦੇਖੋ ਵੀਰ ਭੈਣ ਸਟਾਰਟ ਕਰ ਚੁੱਕੇ ਆ, ਪ੍ਰੋਫਿਟ ਕਰਨ ਡਏ ਆ, ਵਧੀਆ ਚੱਲਣ ਡਿਆ, ਪਰ ਫਿਰ ਵੀ ਸੋਚਦੇ ਆ ਕਿ ਆਪਾਂ ਸਾਰਾ ਸਿੱਖੀਏ। ਤੇ ਜਿਹੜੇ ਵੀਰ ਭੈਣ ਸਟਰਗਲ ਕਰਨ ਡਏ ਆ, ਪ੍ਰੋਫਿਟ ਹੋਣ ਡਿਆ, ਕਦੇ ਲਾਸ ਹੋਣ ਡਿਆ, ਤੇ ਉਹ ਵੀ ਸੋਚਣ ਡਿਆ ਕਿ ਆਪਾਂ ਸਾਰਾ ਸਿੱਖੀਏ। ਤੇ ਜਾਂ ਫਿਰ ਜਿਹੜੇ ਸ਼ੁਰੂ ਕਰਨਾ ਚਾਹੁੰਦੇ ਹਲੀ ਤੇ ਉਹ ਚਾਹੁੰਦੇ ਕਿ ਅਸੀਂ ਸਾਰਾ ਸਿੱਖੀਏ, ਉਹਨਾਂ ਵਾਸਤੇ ਇਹ ਵੀਡੀਓ ਬਹੁਤ ਇੰਪੋਰਟੈਂਟ ਆ, ਕਿਉਂਕਿ ਇਹਦੇ ਵਿੱਚ ਇੱਕ ਕੰਪਲੀਟ ਲਿਸਟ ਤੁਹਾਨੂੰ ਦੇ ਦਾਂਗੇ ਜਿਹੜੀਆਂ ਜਿਹੜੀਆਂ ਚੀਜ਼ਾਂ ਸਿੱਖਣੀਆਂ ਜ਼ਰੂਰੀ ਆ, ਮੋਸਟ ਇੰਪੋਰਟੈਂਟ ਚੀਜ਼ਾਂ ਜਿਹੜੀਆਂ ਇੰਪੋਰਟੈਂਟ ਆ। ਫਾਲਤੂ ਚੀਜ਼ਾਂ ਇਹਨਾਂ ਵਿੱਚ ਕੁਝ ਨਹੀਂ ਗਾ, ਜਿਹੜੀਆਂ ਇੰਪੋਰਟੈਂਟ ਚੀਜ਼ਾਂ ਜਿਨ੍ਹਾਂ ਦਾ ਸਿੱਖਣਾ ਜ਼ਰੂਰੀ ਹੈ, ਜਿਨ੍ਹਾਂ ਤੋਂ ਬਿਨਾਂ ਕੰਮ ਬਣ ਨਹੀਂ ਸਕਦਾ, ਉਹਨਾਂ ਬਾਰੇ ਹੀ ਗੱਲ ਕਰਾਂਗੇ। ਸੋ ਸਭ ਤੋਂ ਪਹਿਲੀ ਜਿਹੜੀ ਚੀਜ਼ ਆ, ਉਹ ਆਪਣੀ ਆ ਜਾਂਦੀ ਆ ਸਪੋਰਟ ਤੇ ਰੈਜ਼ਿਸਟੈਂਸ। ਸਪੋਰਟ ਤੇ ਰੈਜ਼ਿਸਟੈਂਸ ਕੀ ਹੁੰਦੇ ਆ? ਸੋ ਦੇਖੋ, ਮਾਰਕੀਟ ਜਦੋਂ ਉੱਤੋਂ ਥੱਲੇ ਆਉਣ ਡਈ ਆ, ਥੱਲੇ ਕੋਈ ਲਾਈਨ ਆ, ਉਹਨੂੰ ਟੱਚ ਕਰਕੇ ਉੱਤੇ ਚਲੀ ਜਾਂਦੀ ਆ। ਸੋ ਇਸ ਲਾਈਨ ਨੂੰ ਆਪਾਂ ਸਪੋਰਟ ਕਹਿੰਦੇ ਆ। ਤੇ ਉੱਤੇ ਦੇਖੋ ਇੱਕ ਲਾਈਨ ਆ 24,400 ਤੇ, ਇਹਨੂੰ ਟੱਚ ਕਰਕੇ ਮਾਰਕੀਟ ਥੱਲੇ ਚਲ ਜਾਂਦੀ ਆ। ਇਸ ਲਾਈਨ ਨੂੰ ਆਪਾਂ ਰੈਜ਼ਿਸਟੈਂਸ ਕਹਿੰਦੇ ਆ। ਉੱਤੇ ਵਾਲੀ ਲਾਈਨ ਹੋ ਗਈ ਰੈਜ਼ਿਸਟੈਂਸ, ਥੱਲੇ ਵਾਲੀ ਲਾਈਨ ਹੋ ਗਈ ਸਪੋਰਟ। ਸੋ ਇਹ ਹੋ ਗਿਆ ਸਪੋਰਟ ਤੇ ਰੈਜ਼ਿਸਟੈਂਸ। ਤੇ ਇਹ ਆਪਾਂ ਨੂੰ ਕੀ ਦੱਸਦੇ ਆ? ਜਦੋਂ ਦੇਖੋ ਮਾਰਕੀਟ ਉੱਤੋਂ ਥੱਲੇ ਆਉਣ ਡਈ ਆ, ਸਪੋਰਟ ਨੂੰ ਟੱਚ ਕਰੂਗੀ ਤੇ ਕੀ ਹੋ ਸਕਦਾ ਹੈ? ਇੱਥੋਂ ਮਾਰਕੀਟ ਉੱਤੇ ਜਾ ਸਕਦੀ ਹੈ। ਕੀ ਹੋ ਸਕਦਾ? ਇੱਥੋਂ ਮਾਰਕੀਟ ਉੱਤੇ ਜਾ ਸਕਦੀ ਹੈ, ਜਾ ਸਕਦੀ ਦੱਸਦੇ ਆ, ਕਨਫਰਮੇਸ਼ਨ ਨਹੀਂ ਦਿੰਦੇ। ਉਸੇ ਤਰ੍ਹਾਂ ਜੇ ਕੋਈ ਰੈਜ਼ਿਸਟੈਂਸ ਆ, ਉਹਨੂੰ ਮਾਰਕੀਟ ਟੱਚ ਕਰੂਗੀ ਤੇ ਉੱਥੋਂ ਆਪਾਂ ਨੂੰ ਕੀ ਪਤਾ ਲੱਗਦਾ ਕਿ ਇੱਥੋਂ ਮਾਰਕੀਟ ਥੱਲੇ ਜਾ ਸਕਦੀ ਹੈ, ਥੱਲੇ ਜਾ ਸਕਦੀ ਹੈ, ਆਪਾਂ ਨੂੰ ਪਤਾ ਲੱਗਦਾ ਹੈ, ਪਰ ਇੱਥੇ ਵੀ ਕਨਫਰਮੇਸ਼ਨ ਨਹੀਂ ਆਪਾਂ ਨੂੰ ਮਿਲਦੀ। ਹੁਣ ਅਗਲੀ ਚੀਜ਼ ਆਪਾਂ ਨੂੰ ਜਿਹੜੀ ਕਨਫਰਮੇਸ਼ਨ ਦਿੰਦੀ ਹੈ, ਉਹ ਆ ਕੈਂਡਲ ਸਟਿਕ ਪੈਟਰਨ। ਸਪੋਰਟ ਨੇ ਆਪਾਂ ਨੂੰ ਦੱਸਤਾ ਕਿ ਇੱਥੋਂ ਮਾਰਕੀਟ ਉੱਤੇ ਜਾ ਸਕਦੀ ਹੈ, ਰੈਜ਼ਿਸਟੈਂਸ ਨੇ ਆਪਾਂ ਨੂੰ ਦੱਸਤਾ ਕਿ ਇੱਥੋਂ ਮਾਰਕੀਟ ਥੱਲੇ ਜਾ ਸਕਦੀ ਹੈ, ਪਰ ਉਹਨੇ ਇਹ ਨਹੀਂ ਕਿਹਾ ਕਿ ਜਾਊਗੀ। ਹੁਣ ਜਿੱਦਾਂ ਦੇਖੋ ਕਿ 5 ਮਿੰਟ ਦਾ ਹੈਮਰ ਬਣ ਗਿਆ ਐਸ ਸਪੋਰਟ ਤੇ, 25,300 ਦੇ ਸਪੋਰਟ ਤੇ ਹੈਮਰ ਨੇ ਕਨਫਰਮੇਸ਼ਨ ਦੇਤੀ। ਸਪੋਰਟ ਕਹਿੰਦਾ ਆ ਕਿ ਮਾਰਕੀਟ ਉੱਤੇ ਜਾ ਸਕਦੀ ਹੈ ਤੇ ਹੈਮਰ ਨੇ ਕਹਿਤਾ ਕਿ ਮਾਰਕੀਟ ਉੱਤੇ ਜਾਊਗੀ, ਤੇ ਦੇਖੋ ਉਸ ਤੋਂ ਬਾਅਦ ਮਾਰਕੀਟ ਉੱਤੇ ਗਈ। ਉਸੇ ਤਰ੍ਹਾਂ ਰੈਜ਼ਿਸਟੈਂਸ ਦੇ ਕੋਲ ਮਾਰਕੀਟ ਗਈ ਤੇ ਉੱਥੋਂ ਆਪਾਂ ਨੂੰ ਪਤਾ ਲੱਗਦਾ ਕਿ ਇੱਥੋਂ ਮਾਰਕੀਟ ਥੱਲੇ ਜਾ ਸਕਦੀ ਹੈ, ਰੈਜ਼ਿਸਟੈਂਸ ਕਹਿਣ ਡਿਆ, ਪਰ ਕਨਫਰਮੇਸ਼ਨ ਨਹੀਂ ਦੇਣ ਡਿਆ। ਹੁਣ ਇੱਥੇ ਸ਼ੂਟਿੰਗ ਸਟਾਰ ਬਣ ਗਿਆ ਤੇ ਉਹਨੇ ਕਨਫਰਮ ਕਰਤਾ ਕਿ ਹੁਣ ਮਾਰਕੀਟ ਥੱਲੇ ਜਾਊਗੀ, ਤੇ ਉਸ ਤੋਂ ਬਾਅਦ ਦੇਖੋ ਮਾਰਕੀਟ ਥੱਲੇ ਗਈ। ਤੇ ਕੈਂਡਲ ਸਟਿਕ ਪੈਟਰਨ ਦੇਖੋ ਬਹੁਤ ਪ੍ਰਕਾਰ ਦੇ ਹੁੰਦੇ ਆ, ਬਟ ਜ਼ਿਆਦਾ ਮੈਂ ਹੈਮਰ ਤੇ ਸ਼ੂਟਿੰਗ ਸਟਾਰ ਬਾਰੇ ਗੱਲ ਕਰਦਾ ਕਿਉਂਕਿ ਇਹ ਜ਼ਿਆਦਾ ਬਣਦੇ ਮਾਰਕੀਟ ਦੇ ਵਿੱਚ। ਸੋ ਆਪਾਂ ਜਿਹੜੀ ਚੀਜ਼ ਜ਼ਿਆਦਾ ਬਣਦੀ ਉੱਤੇ ਕਨਸੈਂਟਰੇਟ ਕਰਨਾ। ਵੈਸੇ ਆਲਮੋਸਟ ਸਾਰੇ ਕੈਂਡਲਸਟਿਕ ਪੈਟਰਨ ਬਾਰੇ ਵੀਡੀਓਜ਼ ਪਾਏ ਹੋਏ ਆ, ਤੁਸੀਂ ਉਹ ਦੇਖ ਕੇ, ਸਮਝ ਕੇ ਤੇ ਸਿੱਖ ਕੇ ਤੇ ਉਹਨਾਂ ਨੂੰ ਇੰਪਲੀਮੈਂਟ ਕਰ ਸਕਦੇ ਜੋ, ਉਹਨਾਂ ਨੂੰ ਯੂਜ਼ ਕਰ ਸਕਦੇ ਜੋ ਮਾਰਕੀਟ ਦੇ ਵਿੱਚ। ਹੁਣ ਆਪਾਂ ਗੱਲ ਕਰਦੇ ਹਾਂ ਤੀਜੀ ਚੀਜ਼ ਦੀ। ਤੀਜੀ ਚੀਜ਼ ਹੈ ਮੋਸਟ ਇੰਪੋਰਟੈਂਟ ਚੀਜ਼, ਪ੍ਰਾਈਸ ਐਕਸ਼ਨ।
ਪ੍ਰਾਈਸ ਐਕਸ਼ਨ ਦੇ ਨਾਲ ਆਪਾਂ ਨੂੰ ਪਤਾ ਲੱਗਦਾ ਕਿ ਮਾਰਕੀਟ ਦੇ ਵਿੱਚ ਕਿਹਦਾ ਬੋਲਬਾਲਾ ਹੈ। ਜਿਹੜੇ ਕਾਲ ਸਾਈਡ ਵਾਲੇ ਆ, ਜਿਹੜੇ ਮਾਰਕੀਟ ਨੂੰ ਉੱਤੇ ਭੇਜਣਾ ਚਾਹੁੰਦੇ ਉਹਨਾਂ ਦਾ ਬੋਲਬਾਲਾ ਆ, ਜਾਂ ਫਿਰ ਜਿਹੜੇ ਪੁੱਟ ਸਾਈਡ ਵਾਲੇ, ਜਿਹੜੇ ਮਾਰਕੀਟ ਨੂੰ ਥੱਲੇ ਭੇਜਣਾ ਚਾਹੁੰਦੇ ਉਹਨਾਂ ਦਾ ਬੋਲਬਾਲਾ ਹੈ, ਕਿਹੜੇ ਮਜ਼ਬੂਤ ਆ, ਇਹ ਆਪਾਂ ਨੂੰ ਪ੍ਰਾਈਸ ਐਕਸ਼ਨ ਤੋਂ ਪਤਾ ਲੱਗਦਾ ਹੈ। ਸੋ ਪ੍ਰਾਈਸ ਐਕਸ਼ਨ ਸਿੱਖਣਾ ਵੀ ਬਹੁਤ ਜ਼ਰੂਰੀ ਆ। ਜਿਵੇਂ ਸਪੋਰਟ ਰੈਜ਼ਿਸਟੈਂਸ ਬਾਰੇ ਵੀ ਇੱਕ ਕੰਪਲੀਟ ਵੀਡੀਓ ਪਾਈ ਹੋਈ ਆ, ਉਹਦੇ ਵਿੱਚ ਚੰਗੀ ਤਰ੍ਹਾਂ ਐਕਸਪਲੇਨ ਕੀਤਾ ਸਪੋਰਟ ਰੈਜ਼ਿਸਟੈਂਸ ਕੀ ਹੁੰਦੇ ਆ, ਕਿੱਦਾਂ ਆਪਾਂ ਪਲੇਸ ਕਰਨੇ ਆ। ਫਿਰ ਉਸ ਤੋਂ ਬਾਅਦ ਆ ਕੈਂਡਲਸਟਿਕ ਪੈਟਰਨ ਬਾਰੇ ਆਪਾਂ ਜਿਵੇਂ ਗੱਲ ਕੀਤੀ ਸੀ, ਉਹਦੇ ਬਾਰੇ ਵੀਡੀਓ ਪਾਈ ਹੋਈ ਆ, ਉਹ ਤੁਸੀਂ ਵੇਖ ਕੇ ਕੈਂਡਲਸਟਿਕ ਪੈਟਰਨ ਸਿੱਖ ਸਕਦੇ ਜੋ। ਸਪੋਰਟ ਰੈਜ਼ਿਸਟੈਂਸ ਵਾਲੀ ਵੀਡੀਓ ਵੇਖ ਕੇ ਤੁਸੀਂ ਸਪੋਰਟ ਰੈਜ਼ਿਸਟੈਂਸ ਬਾਰੇ ਸਿੱਖ ਸਕਦੇ ਜੋ। ਤੇ ਪ੍ਰਾਈਸ ਐਕਸ਼ਨ ਵਾਲੀ ਵੀ ਇੱਕ ਬਹੁਤ ਵਧੀਆ ਵੀਡੀਓ ਪਾਈ ਹੋਈ ਆ, ਤੇ ਪ੍ਰਾਈਸ ਐਕਸ਼ਨ ਵਾਲੀ ਵੀਡੀਓ ਵੇਖ ਕੇ ਤੁਸੀਂ ਪ੍ਰਾਈਸ ਐਕਸ਼ਨ ਸਿੱਖ ਸਕਦੇ ਜੋ। ਤੇ ਚੌਥੀ ਚੀਜ਼ ਹੈ ਟ੍ਰੈਂਡਸ। ਦੇਖੋ, ਜੇ ਤੁਸੀਂ ਟ੍ਰੈਂਡ ਦੇ ਨਾਲ ਟ੍ਰੇਡ ਕਰੋਗੇ ਤੇ ਫਿਰ ਪ੍ਰੋਫਿਟ ਹੋਣਗੇ ਤੁਹਾਡੇ ਵੱਡੇ ਤੇ ਸਟਾਪ ਲਾਸ ਹੋਣਗੇ ਬਹੁਤ ਛੋਟੇ, ਪ੍ਰੋਫਿਟ ਹੋਣ ਦੇ ਚਾਂਸ ਬਹੁਤ ਜ਼ਿਆਦਾ, ਲਾਸ ਹੋਣ ਦੇ ਚਾਂਸ ਬਹੁਤ ਘੱਟ। ਸੋ ਜਦੋਂ ਤੁਸੀਂ ਮਾਰਕੀਟ 'ਚ ਟ੍ਰੇਡ ਕਰਨ ਬਾਰੇ ਸੋਚਣਾ ਵੀ ਆ, ਸਭ ਤੋਂ ਪਹਿਲਾਂ ਟ੍ਰੈਂਡ ਪਤਾ ਕਰਨਾ ਕਿ ਟ੍ਰੈਂਡ ਕੀ ਹੈ। ਜਿੱਦਾਂ ਦੇਖੋ, ਇੱਥੇ ਅਪ ਟ੍ਰੈਂਡ ਆ, ਜੇ ਇੱਥੇ ਕਾਲ ਸਾਈਡ ਟ੍ਰੇਡ ਕਰੋਗੇ ਪ੍ਰੋਫਿਟ ਹੋਊਗਾ। ਇੱਥੇ ਡਾਊਨ ਟ੍ਰੈਂਡ ਆ, ਜੇ ਇੱਥੇ ਪੁੱਟ ਸਾਈਡ ਟ੍ਰੇਡ ਕਰੋਗੇ ਤੇ ਪ੍ਰੋਫਿਟ ਹੋਊਗਾ। ਸੋ ਟ੍ਰੈਂਡ ਪਤਾ ਕਰਨਾ ਬਹੁਤ ਜ਼ਿਆਦਾ ਇੰਪੋਰਟੈਂਟ ਆ ਟ੍ਰੇਡ ਕਰਨ ਤੋਂ ਪਹਿਲਾਂ। ਸੋ ਟ੍ਰੈਂਡ ਬਾਰੇ ਵੀ ਵੀਡੀਓਜ਼ ਪਾਏ ਹੋਏ ਆ ਕਿ ਅਪ ਟ੍ਰੈਂਡ ਕਿਵੇਂ ਪਤਾ ਕਰਨਾ, ਡਾਊਨ ਟ੍ਰੈਂਡ ਕਿਵੇਂ ਪਤਾ ਕਰਨਾ, ਦੋਨਾਂ ਬਾਰੇ ਵੀਡੀਓ ਪਾਏ ਹੋਏ ਆ। ਸੋ ਉਹ ਵੇਖ ਕੇ ਤੁਸੀਂ ਸਿੱਖ ਸਕਦੇ ਜੋ ਟ੍ਰੈਂਡ ਕਿਵੇਂ ਪਤਾ ਕਰਨਾ ਹੈ, ਅਪ ਟ੍ਰੈਂਡ ਕਿਵੇਂ ਪਤਾ ਕਰਨਾ ਤੇ ਡਾਊਨ ਟ੍ਰੈਂਡ ਕਿਵੇਂ ਪਤਾ ਕਰਨਾ। ਤੇ ਉਸ ਤੋਂ ਬਾਅਦ ਆ ਪੰਜਵਾਂ, ਨੰਬਰ 5, ਬਿਗ ਟਾਈਮ ਫਰੇਮ ਐਨਾਲਿਸਿਸ। ਦੇਖੋ, ਇਹ ਜਿਹੜੀ ਚੀਜ਼ ਆ ਬਿਗ ਟਾਈਮ ਫਰੇਮ ਐਨਾਲਿਸਿਸ, ਇਹਦੇ ਬਾਰੇ ਹਾਲੇ ਕੋਈ ਵੀਡੀਓ ਨਹੀਂ ਪਾਇਆ ਐਟ the moment, but ਇਹਦੇ ਬਾਰੇ ਫਿਰ ਵੀ ਚਲੋ ਮੈਂ ਦੱਸ ਦੇਣਾ, ਇਹ ਥੋੜੀ ਜਿਹੀ ਐਡਵਾਂਸ ਲੈਵਲ ਦੀ ਚੀਜ਼ ਆ। ਪਹਿਲੀਆਂ ਚਾਰ ਚੀਜ਼ਾਂ ਸਿੱਖ ਲਓ, ਉਹਨਾਂ ਦੇ ਨਾਲ ਤੁਹਾਡਾ ਕੰਮ ਹੋ ਜਾਊਗਾ। ਪੰਜਵੀਂ ਚੀਜ਼ ਬਾਰੇ ਥੋੜਾ ਸ਼ਾਰਟਕਟ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ। ਦੇਖੋ, ਇਹ ਕਿਵੇਂ ਕਰੀਦਾ ਹੈ। ਇਹ ਹੁਣ ਦੇਖੋ, ਇੰਟਰਾਡੇ ਦੇ ਵਿੱਚ ਆਪਾਂ ਯੂਜ਼ ਕਰਨ ਡਏ 5 ਮਿੰਟ ਦਾ ਟਾਈਮ ਫਰੇਮ, 15 ਮਿੰਟ ਦਾ ਕਰ ਲਾਂਗੇ ਜਾਂ ਤੇ ਜੇ ਆਪਾਂ ਡੇ ਟਾਈਮ ਫਰੇਮ ਤੇ ਜਾਂ ਫਿਰ ਵੀਕਲੀ ਟਾਈਮ ਫਰੇਮ ਤੇ ਦੇਖਦੇ ਹਾਂ ਕਿ ਉੱਥੇ ਕੀ ਪ੍ਰਾਈਸ ਐਕਸ਼ਨ ਹੈ, ਕੀ ਟ੍ਰੈਂਡ ਆ, ਕਿਹੜਾ ਕੈਂਡਲ ਬਣਿਆ ਹੈ, ਉਹਦੇ ਹਿਸਾਬ ਦੇ ਨਾਲ ਆਪਾਂ ਮਾਰਕੀਟ ਦਾ ਇੱਕ ਆਈਡੀਆ ਲਾ ਸਕਦੇ ਹਾਂ। ਵੀਕਲੀ ਟਾਈਮ ਫਰੇਮ ਤੋਂ ਆਪਾਂ ਨੂੰ ਪੂਰੇ ਵੀਕ ਦਾ ਪਤਾ ਲੱਗ ਜਾਂਦਾ ਹੈ ਕਿ ਇਸ ਵੀਕ ਦੇ ਵਿੱਚ ਕਿਹੜੀ ਸਾਈਡ ਨੂੰ ਮਾਰਕੀਟ ਜਾ ਸਕਦੀ ਆ, ਅਪ ਸਾਈਡ ਨੂੰ ਜਾ ਸਕਦੀ ਜਾਂ ਫਿਰ ਡਾਊਨ ਸਾਈਡ ਨੂੰ ਜਾ ਸਕਦੀ ਹੈ। ਤੇ ਡੇ ਟਾਈਮ ਫਰੇਮ ਤੋਂ ਆਪਾਂ ਨੂੰ ਅਗਲੇ ਦਿਨ ਦਾ ਪਤਾ ਲੱਗ ਜਾਂਦਾ ਕਿ ਅਗਲੇ ਦਿਨ ਮਾਰਕੀਟ ਕੀ ਕਰ ਸਕਦੀ ਹੈ, ਉੱਤੇ ਜਾ ਸਕਦੀ ਜਾਂ ਫਿਰ ਥੱਲੇ ਜਾ ਸਕਦੀ ਹੈ। ਸੋ ਜਦੋਂ ਆਪਾਂ ਨੂੰ ਓਵਰਆਲ ਟ੍ਰੈਂਡ ਪਤਾ ਲੱਗ ਗਿਆ ਕਿ ਅੱਜ ਮਾਰਕੀਟ ਉੱਤੇ ਜਾਊਗੀ ਜਾਂ ਫਿਰ ਥੱਲੇ ਜਾਊਗੀ, ਤੇ ਜਿੱਦਾਂ ਮੰਨ ਲਓ ਐਗਜ਼ਾਮਪਲ ਦੇ ਤੌਰ ਤੇ ਤੁਹਾਨੂੰ ਪਤਾ ਲੱਗ ਗਿਆ ਕਿ ਅੱਜ ਮਾਰਕੀਟ ਉੱਤੇ ਜਾਊਗੀ, ਤੁਸੀਂ ਡੇ ਟਾਈਮ ਫਰੇਮ ਐਨਾਲਿਸਿਸ ਕਰ ਲਿਆ, ਵੀਕਲੀ ਟਾਈਮ ਫਰੇਮ ਐਨਾਲਿਸਿਸ ਕਰ ਲਿਆ ਕਿ ਪੂਰੇ ਹਫਤੇ ਵੀ ਉੱਤੇ ਜਾਣਾ ਹੈ। ਡੇ ਟਾਈਮ ਫਰੇਮ ਵਾਲਿਆਂ ਨੇ ਤੁਹਾਨੂੰ ਦੱਸਤਾ ਕਿ ਅੱਜ ਵੀ ਉੱਤੇ ਜਾਣਾ ਹੈ, ਤੇ ਫਿਰ ਤੁਸੀਂ ਆ ਗਏ 5 ਮਿੰਟ ਦੇ ਟਾਈਮ ਫਰੇਮ ਤੇ। ਹੁਣ 5 ਮਿੰਟ ਦੇ ਟਾਈਮ ਫਰੇਮ ਤੇ ਮੰਨ ਲਓ ਬਣ ਗਿਆ ਹੈਮਰ, ਦੋ ਕਨਫਰਮੇਸ਼ਨ ਤੁਹਾਨੂੰ ਪਹਿਲਾਂ ਹੀ, ਤੀਜੀ ਇਹ ਮਿਲ ਗਈ।
ਕਿ ਇਹ ਵੀ ਕੈਂਡੀਡੇਟ ਉੱਤੇ ਜਾਣਾ ਹੈ, ਤੇ ਫਿਰ ਤੁਸੀਂ ਆਰਾਮ ਦੇ ਨਾਲ ਬਿਨਾਂ ਡਰੇ ਟ੍ਰੇਡ ਕਰ ਸਕਦੇ ਜੋ। ਤੇ ਇਦਾਂ ਦੀ ਟ੍ਰੇਡ ਜਿਹੜੀ ਬਣਦੀ ਹੈ, ਜਿਹਦੇ ਵਿੱਚ ਤਿੰਨੇ ਸਿਨੈਰੀਓ ਇਕੱਠੇ ਮਿਲਦੇ ਆ, ਉਹਦੇ ਵਿੱਚ ਪ੍ਰੋਫਿਟ ਬਹੁਤ ਵੱਡੇ ਹੁੰਦੇ ਆ। ਸੋ ਇਸ ਕਰਕੇ ਵੱਡੇ ਟਾਈਮ ਫਰੇਮ ਤੇ, ਬਿਗ ਟਾਈਮ ਫਰੇਮ ਤੇ ਐਨਾਲਿਸਿਸ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹਦੇ ਬਾਰੇ ਵੀਡੀਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਾ ਦਾਂਗੇ, ਪਰ ਜਿਹੜੀਆਂ ਬਾਕੀ ਚਾਰ ਚੀਜ਼ਾਂ ਆ, ਇਹ ਜ਼ਰੂਰ ਸਿੱਖੋ, ਇਹਨਾਂ ਬਾਰੇ ਵੀਡੀਓਜ਼ ਪਾਏ ਹੋਏ ਆ। ਤੇ ਬਾਕੀ ਜਿਹੜੀਆਂ ਪੰਜੇ ਚੀਜ਼ਾਂ ਹਨ, ਇਹ ਕਿਹੜੀ ਕਿਹੜੀ ਚੀਜ਼ ਦੇ ਵਿੱਚ ਤੁਹਾਡੀ ਹੈਲਪ ਕਰਦੀਆਂ? ਆਪਸ਼ਨ ਟ੍ਰੇਡਿੰਗ ਦੇ ਵਿੱਚ, ਆਪਸ਼ਨ ਟ੍ਰੇਡਿੰਗ ਭਾਵੇਂ ਤੁਸੀਂ ਇੰਡੈਕਸ ਦੇ ਵਿੱਚ ਕਰੋ, ਨਿਫਟੀ, ਬੈਂਕ ਨਿਫਟੀ ਦੇ ਵਿੱਚ ਜਾਂ ਫਿਰ ਸਟਾਕਸ ਦੇ ਵਿੱਚ ਕਰੋ, ਦੋਨਾਂ ਦੇ ਵਿੱਚ ਹੈਲਪ ਕਰਨਗੀਆਂ। ਇੰਟਰਾਡੇ ਟ੍ਰੇਡਿੰਗ ਸਟਾਕਸ ਦੇ ਵਿੱਚ ਜਿਹੜੀ ਤੁਸੀਂ ਕਰਦੇ ਜੋ, ਉਹਦੇ ਵਿੱਚ ਹੈਲਪ ਕਰਨਗੀਆਂ। ਸਵਿੰਗ ਟ੍ਰੇਡਿੰਗ ਦੇ ਵਿੱਚ ਵੀ ਇਹ ਤੁਹਾਡੀ ਹੈਲਪ ਕਰਨਗੀਆਂ। ਫਿਰ ਇਸ ਤੋਂ ਇਲਾਵਾ ਫੋਰੈਕਸ ਜੇ ਤੁਸੀਂ ਕਰੋਗੇ, ਉਹਦੇ ਵਿੱਚ ਹੈਲਪ ਕਰਨਗੀਆਂ। ਕ੍ਰਿਪਟੋ ਟ੍ਰੇਡਿੰਗ ਦੇ ਵਿੱਚ ਹੈਲਪ ਕਰਨਗੀਆਂ। ਤੇ ਜੇ ਤੁਸੀਂ ਕਮੋਡਿਟੀ ਟ੍ਰੇਡਿੰਗ ਕਰਦੇ ਜੋ, ਕਰੂਡ ਆਇਲ, ਗੋਲਡ, ਸਿਲਵਰ ਦੇ ਵਿੱਚ, ਉਹਦੇ ਵਿੱਚ ਵੀ ਇਹ ਜਿਹੜੀਆਂ ਪੰਜੇ ਦੀਆਂ ਪੰਜੇ ਚੀਜ਼ਾਂ, ਚਾਰੇ ਚੀਜ਼ਾਂ ਇਹਨਾਂ ਚੋਂ ਲਾ ਲਓ, ਪੰਜਵੀਂ ਬਾਰੇ ਵੀਡੀਓ ਪਾਵਾਂਗੇ। ਇਹ ਚਾਰੇ ਦੀਆਂ ਚਾਰੇ ਚੀਜ਼ਾਂ ਤੁਹਾਡੀ ਬਹੁਤ ਜ਼ਿਆਦਾ ਹੈਲਪ ਕਰਨਗੀਆਂ।